ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 7ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 7ਵਾਂ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ। ਤੇ ਬੱਚਿਓ, ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ 5 ਸਵਾਲ 17 ਤੋਂ ਲੈ ਕੇ 21 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਤੁਸੀਂ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਯਾਦ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 7ਵੀਂ ਜਮਾਤ ਨਾਲ ਜੁੜੀਆਂ ਦੂਜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 7th English, ਫਿਰ ਇੱਕ ਹੈਗੀ ਹੈ 7th math, ਇੱਕ ਹੈਗੀ ਹੈ 7ਵੀਂ ਗਣਿਤ Panjabi Medium ਵਿੱਚ, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਰੂਪ ਦੇ ਕੇ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲੇ ਸਵਾਲ। 17ਵਾਂ ਸਵਾਲ ਹੈ ਆਪਾਂ, ਥਾਰ ਮਾਰੂਥਲ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਥਾਰ ਮਾਰੂਥਲ ਜਿਹੜਾ ਹੈ, ਇਹਨੂੰ Thar Desert, ਮਾਰੂਥਲ ਨੂੰ ਅੰਗਰੇਜ਼ੀ 'ਚ ਡੈਜ਼ਰਟ ਕਹਿੰਦੇ ਆ, ਇੱਕ ਗਰਮ ਮਾਰੂਥਲ ਹੈ, ਬੜੀ ਗਰਮ ਇਲਾਕਾ ਹੈ। ਸੋ ਇਹ ਰਾਜਸਥਾਨ ਅਤੇ ਗੁਜਰਾਤ ਦੇ ਕਈ ਜ਼ਿਲ੍ਹਿਆਂ ਵਿੱਚ ਫੈਲਿਆ ਹੋਇਆ ਹੈ। ਭਾਵ ਇਹ Thar Desert ਜਿਹੜਾ ਹੈਗਾ ਬੱਚਿਓ, ਜਾਂ ਥਾਰ ਮਾਰੂਥਲ ਹੈਗਾ, ਇਹ ਤੁਹਾਨੂੰ ਗੁਜਰਾਤ ਦੇ ਹਿੱਸਿਆਂ ਵਿੱਚ ਤੇ ਰਾਜਸਥਾਨ ਦੇ ਹਿੱਸਿਆਂ 'ਚ ਮਿਲੇਗਾ। ਤੇ ਇੱਥੇ ਚੂਹੇ, ਸੱਪ, ਗਲਹਿਰੀਆਂ, ਕਾਟੋ ਜਿਹਨੂੰ ਕਹਿੰਦੇ ਆਪਾਂ, ਬਸਟਰਡ ਹਿਰਨ, ਠੀਕ ਹੈ, ਕਿਰਲੀਆਂ ਆਦਿ ਜਾਨਵਰ ਪਾਏ ਜਾਂਦੇ ਹਨ। ਪਰ ਊਠ ਇਸ ਖੇਤਰ ਦਾ ਮੁੱਖ ਜਾਨਵਰ ਹੈ। ਊਠ ਮਤਲਬ ਕਿ ਮਸ਼ਹੂਰ ਹੈ, ਤੁਸੀਂ ਕਿਤੇ ਦੇਖਿਆ ਵੀ ਹੋਣਾ ਹੈ ਨਾ। ਤੇ ਇਹ ਮਤਲਬ ਕਿ ਆਮ ਪਹਿਲੇ ਸ਼ਹਿਰਾਂ 'ਚ ਵੀ ਆ ਜਾਂਦੇ ਸੀਗੇ, ਹੁਣ ਕਿਉਂਕਿ ਸ਼ਹਿਰਾਂ 'ਚ ਵਾਹਨ ਬਹੁਤ ਹੋ ਗਏ ਤੇ ਹੁਣ ਸ਼ਹਿਰਾਂ ਵਿੱਚ ਸਾਨੂੰ ਨਹੀਂ ਮਿਲਦੇ। ਸੋ ਊਂਟ ਉੱਤੇ ਵੀ ਇੱਕ ਜਿੱਦਾਂ ਗੱਡੇ ਗੁੱਡੇ ਚੱਲਦੇ ਸੀ ਪਹਿਲਾਂ, ਤੇ ਊਂਟ ਵੀ ਕੋਈ ਸਮਾਨ ਲੈ ਜਾਂਦੇ ਸੀਗੇ, ਪਰ ਇਹ ਮਾਰੂਥਲ ਵਿੱਚ ਹਾਲੇ ਵੀ ਊਂਟ ਬੜਾ ਵਰਤਿਆ ਜਾਂਦਾ ਹੈ। ਅਗਲਾ ਸਵਾਲ ਬੜਾ ਮਹੱਤਵਪੂਰਨ, ਊਂਟ ਨੂੰ ਮਾਰੂਥਲ ਦਾ ਜਹਾਜ਼ ਕਿਉਂ ਕਿਹਾ ਜਾਂਦਾ ਹੈ? ਸੋ ਊਂਠ ਨੂੰ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ ਹੈ ਕਿਉਂਕਿ ਊਂਠ ਨੇ ਆਪਣੇ ਆਪ ਨੂੰ ਮਾਰੂਥਲ ਦੇ ਖੁਸ਼ਕ ਅਤੇ ਗਰਮ ਜਲਵਾਯੂ ਵਿੱਚ ਜਿਉਣ ਲਈ ਢਾਲ ਲਿਆ ਹੈ, ਅਨੁਕੂਲ ਕਰ ਲਿਆ, ਢਾਲ ਲਿਆ ਉਹਨੇ, ਠੀਕ ਹੈ। ਤੇ ਉਹ ਢਾਲਣ ਵਿੱਚ ਕਿਹੜੀਆਂ ਖਾਸ ਗੱਲਾਂ ਨੇ ਕਿ ਮਾਰੂਥਲ ਵਿੱਚ ਆਵਾਜਾਈ ਦਾ ਇਹ ਇੱਕੋ ਇੱਕ ਸਾਧਨ ਹੈ। ਸੱਸੇ ਵਾਰ ਬਿੰਦੀ ਆ ਗਈ ਬੱਚੇ, ਗਲਤ ਹੈ, ਸ਼ੱਸ਼ਾ ਨਹੀਂ ਹੈ, ਸੱਸਾ ਹੈ, ਇਹਨੂੰ ਕੱਟ ਦਿਓ, ਬਿੰਦੀ ਕੱਟ ਦਿਓ, ਇਹ ਸੱਸਾ ਹੈਗਾ। ਇੱਕੋ ਇੱਕ ਸਾਧਨ ਹੈ ਬੱਚਿਓ, ਨਾ ਤੇ ਇੱਥੇ ਕੋਈ ਜੀਪਾਂ, ਗੱਡੀਆਂ, ਟਰੱਕ ਨਹੀਂ ਚੱਲ ਸਕਦੇ, ਹੈ ਨਾ, ਤੇ ਉਹ ਫਿਰ ਉਹ ਤੇ ਬੜਾ ਔਖਾ ਹੈ। ਸੋ ਆਵਾਜਾਈ ਦਾ ਇਹ ਇੱਕੋ ਇੱਕ ਸਾਧਨ ਹੈ ਤੇ ਕਈ ਦਿਨਾਂ ਤੱਕ ਪਾਣੀ ਅਤੇ ਭੋਜਨ ਤੋਂ ਬਿਨਾਂ ਰਹਿ ਸਕਦਾ ਹੈ। ਕਿਉਂਕਿ ਬੱਚਿਓ ਜਿਹੜੇ ਆਪਣੇ ਮਾਰੂਥਲ ਹੁੰਦੇ ਨੇ, ਨਾ ਤੇ ਉੱਥੇ ਪਾਣੀ ਮਿਲਦਾ ਸਹਿਜੇ ਕੀਤੇ, ਤੇ ਨਾ ਹੀ ਉੱਥੇ ਕੋਈ ਬਨਸਪਤੀ ਹੁੰਦੀ ਹੈ, ਹੈ ਨਾ, ਤੇ ਨਾ ਹੀ ਉੱਥੇ ਕੋਈ ਜ਼ਿਆਦਾ ਦੁਕਾਨਾਂ ਤੇ ਖਾਣ ਪੀਣ ਦਾ ਸਮਾਨ ਜਾਂ ਕਹਿ ਲਓ ਹੋਰ ਚੀਜ਼ਾਂ ਮਿਲਦੀਆਂ, ਪੱਠੇ ਪੁੱਠੇ, ਬਨਸਪਤੀ ਵੀ ਨਹੀਂ ਹੁੰਦੀ, ਪਾਣੀ ਵੀ ਨਹੀਂ ਹੁੰਦਾ। ਸੋ ਇਹਦੀ ਖੂਬੀ ਹੈ ਕਿ ਕਈ ਦਿਨਾਂ ਤੱਕ ਪਾਣੀ ਅਤੇ ਭੋਜਨ ਤੋਂ ਬਿਨਾਂ ਰਹਿ ਸਕਦਾ ਹੈ ਤੇ ਇੱਕੋ ਇੱਕ ਆਵਾਜਾਈ ਦਾ ਸਾਧਨ ਹੈਗਾ ਤੇ ਇਹਨੇ ਆਪਣੇ ਆਪ ਨੂੰ ਖੁਸ਼ਕ ਅਤੇ ਗਰਮ ਇਲਾਕੇ ਦੇ ਹਿਸਾਬ ਨਾਲ ਢਾਲ ਲਿਆ, ਇਸੇ ਕਰਕੇ ਇਹਨੂੰ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ ਹੈ। ਠੀਕ ਹੈ। ਅਗਲਾ ਆ ਗਿਆ 19ਵਾਂ ਸਵਾਲ, ਮਾਰੂਥਲ ਵਿੱਚ ਜਿਉਂਦੇ ਰਹਿਣ ਲਈ ਊਂਟ ਦੇ ਸਰੀਰ ਵਿੱਚ ਕਿਹੜੇ ਅਨੁਕੂਲਣ ਪਾਏ ਜਾਂਦੇ ਹਨ? ਭਾਵ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਕਹਿੰਦੇ ਕਿ ਉਹਨੇ ਆਪਣੇ ਆਪ ਨੂੰ ਢਾਲ ਲਿਆ, ਉਹ ਅਨੁਕੂਲਣ ਕਿਹੜੇ ਕਿਹੜੇ ਹੈਗੇ ਨੇ, ਅਡਾਪਟੇਸ਼ਨਸ ਕਿਹੜੇ ਕਿਹੜੇ ਹੈਗੇ ਨੇ, ਬਦਲਾਅ ਕਿਹੜੇ ਨੇ। ਸੋ ਊਠ ਦੇ ਸਰੀਰ ਵਿੱਚ ਹੇਠ ਲਿਖੇ ਅਨੁਕੂਲਣ ਪਾਏ ਜਾਂਦੇ ਹਨ। ਪਹਿਲਾ ਤੇ ਕੀ, ਰੇਤ ਦੇ ਟਿੱਬਿਆਂ ਨਾਲ ਮੇਲ ਖਾਂਦਾ ਊਠ ਦਾ ਭੂਰਾ ਰੰਗ। ਜਿੱਦਾਂ ਰੇਤ ਦਾ ਰੰਗ ਹੈ, ਇਹਦਾ ਵੀ ਉੱਦਾਂ ਹੀ ਬਿਸਕੁਟੀ ਜਿਹਾ ਰੰਗ ਜਿਹੜਾ ਭੂਰਾ ਰੰਗ ਜਿਹੜਾ ਇਹਦਾ ਹੁੰਦਾ, ਖਾਕੀ ਰੰਗ ਜਿੱਦਾਂ ਇਹਦਾ ਵੀ ਹੋ ਜਾਂਦਾ। ਠੀਕ ਹੈ। ਫਿਰ ਰੇਤ ਤੋਂ ਉੱਚਾ ਰਹਿਣ ਲਈ ਲੰਬੀਆਂ ਲੱਤਾਂ, ਇਹਦੀ ਲੱਤਾਂ ਬੜੀ ਉੱਚੀਆਂ ਹੁੰਦੀਆਂ ਲੰਬੀਆਂ, ਫਿਰ ਰੇਤ ਉੱਡ ਉੱਡ ਕੇ ਇਹਨੇ ਤੇ ਇਹਦੇ ਪੈਂਦੀ ਰਹੇਗੀ, ਸੋ ਉੱਡਦੀ ਹੈ ਤੇ ਥੋੜ੍ਹਾ ਥੱਲੇ ਹੀ ਰਹਿ ਜਾਂਦੀ ਹੈ, ਇਹਨੂੰ ਤੰਗ ਨਹੀਂ ਕਰਦੀ। ਸੋ ਰੇਤ ਤੋਂ ਉੱਚਾ ਰਹਿਣ ਲਈ ਲੰਬੀਆਂ ਲੱਤਾਂ ਤੇ ਚੱਲਣ ਦੌੜਨ ਲਈ ਚਪਟੇ ਪੈਰ, ਪੈਰ ਇਹਦੇ ਚੌੜੇ ਹੁੰਦੇ ਨੇ ਤਾਂ ਕਿ ਰੇਤਾ ਦੇ ਵਿੱਚ ਖੁੱਭ ਨਾ ਜਾਣ। ਹੁਣ ਜੇ ਪਤਲਾ ਬੰਦਾ, ਪਤਲੀਆਂ ਲੱਤਾਂ ਹੋਣਗੀਆਂ ਤੇ ਬੱਚਿਓ ਜਿੱਦਾਂ ਕਿੱਲ ਖੁੱਭਦੀ ਹੈ ਤੇ ਤਿੱਖੀ ਜਿਹੀ ਖੁੱਭ ਜਾਂਦੀ ਹੈ, ਉਹ ਖੁੱਭ ਜਾਏਗੀ। ਪਰ ਇਹ ਚੌੜੇ ਹੁੰਦੇ ਨੇ ਪੈਰ, ਚਪਟੇ ਹੁੰਦੇ ਨੇ, ਸੋ ਇਹ ਖੁੱਭਦੇ ਨਹੀਂ ਹੈਗੇ ਤੇ ਇਹਦੀ ਪਕੜ ਬੜੀ ਵਧੀਆ ਹੁੰਦੀ ਤੇ ਬੜੀ ਛੇਤੀ ਇਹ ਦੌੜ ਸਕਦਾ ਤੇਜ਼ੀ ਦੇ ਨਾਲ ਰੇਤਾ ਦੇ ਉੱਤੇ ਵੀ। ਹੁਣ ਸਾਡੇ ਵਰਗਾ ਬੰਦਾ, ਸਾਡੇ ਪੈਰ ਇੰਨੇ ਚੌੜੇ ਵੀ ਨਹੀਂ, ਮਤਲਬ ਕਿ ਤਿੱਖੇ ਤੇ ਨਹੀਂ ਹੈਗੇ, ਮਤਲਬ ਕਿ ਆਮ ਸਾਨੂੰ ਵੀ ਦੌੜਨਾ ਬੜਾ ਔਖਾ ਲੱਗੇਗਾ, ਰੇਤ ਦੇ ਉੱਤੇ ਸਾਡਾ ਪੈਰ ਖੁੱਭ ਹੀ ਜਾਏਗਾ। ਪਰ ਇਹਦੇ ਪੈਰ ਚੌੜੇ ਚਪਟੇ ਹੁੰਦੇ ਨੇ ਤੇ ਇਹ ਦੌੜ ਸਕਦਾ। ਇਹ ਇੱਕ ਬੜੀ ਵੱਡੀ ਗੱਲ ਹੈ। ਤੇ ਲੰਬੀਆਂ ਲੱਤਾਂ ਇਹਦੀਆਂ, ਠੀਕ ਹੈ। ਫਿਰ ਰੇਤ ਨੂੰ ਨੱਕ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਨੱਕ ਦਾ ਨਾਸਿਕਾ ਪਰਦਿਆਂ ਨਾਲ ਢੱਕਿਆ ਹੋਣਾ, ਇਹਨੂੰ ਕਹਿੰਦੇ ਨੇਜ਼ਲ ਫਲੈਪਸ। ਫਲੈਪ ਹੁੰਦੇ ਨੇ ਪਰਦੇ, ਨੇਜ਼ਲ ਮੈਨੇ ਨੱਕ ਨਾਲ ਜੁੜਿਆ ਹੋਇਆ, ਠੀਕ ਹੈ, ਨਾਸਿਕਾ, ਠੀਕ ਹੈ। ਸੋ ਬੱਚਿਓ ਵੀ ਨਾਸਾਂ ਵਿੱਚ ਇਹਦੇ ਉੱਡ ਉੱਡ ਕੇ ਰੇਤਾ ਨਾ ਪਵੇ ਤੇ ਇਹਦੇ ਨਾਲ ਨਾਸਾਂ ਦੇ ਉੱਤੇ ਉਹ ਪਰਦੇ ਜਿਹੇ ਹੁੰਦੇ ਨੇ, ਫਲੈਪ ਜਿਹੇ ਹੁੰਦੇ ਨੇ, ਉਹ ਢੱਕੇ ਰਹਿੰਦੇ ਨੇ ਵੀ ਰੇਤਾ ਜਿਹੜੀ ਹੈ ਉਹ ਇਹਦੀ ਨਾਸਾਂ ਵਿੱਚ ਨਹੀਂ ਪੈਂਦੀ। ਫਿਰ ਕੁਹਾਨ ਜਾਂ ਕੁੱਬ, ਜਿਹਨੂੰ ਅੰਗਰੇਜ਼ੀ ਕਹਿੰਦੇ ਹੰਪ, ਕੁੱਬ ਪਿਆ ਹੁੰਦਾ ਨਾ ਇਹਦੇ ਉੱਤੇ, ਪਿੱਠ ਦੇ ਉੱਤੇ, ਵਿੱਚ ਚਰਬੀ ਜਮ੍ਹਾਂ ਕਰਨ ਦੀ ਸਮਰੱਥਾ। ਇਹ ਕੀ ਕਰਦਾ ਵਿੱਚ ਕੁੱਬ ਅਸਲ ਵਿੱਚ ਐਵੇਂ ਨਹੀਂ ਹੈਗਾ, ਇਹ ਕੁੱਬ ਦੇ ਵਿੱਚ ਬਹੁਤ ਸਾਰਾ ਥੰਧਿਆਈ ਚਰਬੀ ਇਕੱਠੀ ਹੋ ਜਾਂਦੀ ਹੈ। ਤੇ ਚਰਬੀ ਕਿਹੜਾ ਕੰਮ ਕਰਦੀ? ਜਿੱਦਾਂ ਪੈਟਰੋਲ ਹੁੰਦਾ, ਊਰਜਾ ਦਾ ਕੰਮ ਕਰਦੀ, ਊਰਜਾ ਦਾ ਸਰੋਤ ਦਾ ਕੰਮ ਕਰਦੀ ਹੈ। ਸੋ ਚਰਬੀ ਜਮ੍ਹਾਂ ਕਰਨ ਦੀ ਸਮਰੱਥਾ ਅਤੇ ਭੋਜਨ ਨਾ ਮਿਲਣ ਦੀ ਹਾਲਤ ਵਿੱਚ ਉਸ ਚਰਬੀ ਦੀ ਵਰਤੋਂ। ਕਿੰਨੇ ਦਿਨ ਭੋਜਨ ਨਹੀਂ ਮਿਲਦਾ ਤੇ ਫਿਰ ਕੀ ਕਰਦਾ ਹੈ? ਇਹ ਸਰੀਰ ਵਿਚਲੀ ਜਿਹੜੀ ਚਰਬੀ ਕੁੱਬ ਵਿੱਚ ਇਕੱਠੀ ਹੋਈ ਹੁੰਦੀ ਹੈ, ਇਹ ਉਹਦੀ ਵਰਤੋਂ ਕਰਦਾ ਹੈ। ਤੇ ਉਪਲਬਧ ਹੋਣ ਤੇ ਬਹੁਤ ਸਾਰਾ ਪਾਣੀ ਪੀ ਕੇ ਕਈ ਦਿਨ ਪਾਣੀ ਬਿਨਾਂ ਰਹਿ ਲੈਣਾ, ਇਹਦੀ ਕਿਆ ਵੀ ਖੂਬੀ ਹੈ। ਮਤਲਬ ਕਿ ਜੇ ਪਾਣੀ ਜਿੱਥੇ ਮਿਲ ਜਾਏ ਤੇ ਇਕੱਠਾ ਸਾਰਾ ਸਟੋਰ ਕਰ ਲੈਂਦਾ ਹੈ, ਅੰਦਰ ਹੀ ਟੈਂਕੀ ਇਹਦੇ, ਉਹ ਪਾਣੀ ਸਾਰੇ ਸੈੱਲਾਂ ਦੇ ਵਿੱਚ ਇਹਦਾ ਖਿਲਰ ਜਾਂਦਾ ਹੈ।
ਤੇ ਫਿਰ ਇਹ ਭਾਵੇਂ ਇੱਕ ਇੱਕ ਹਫ਼ਤਾ ਪਾਣੀ ਤੋਂ ਬਿਨਾਂ ਰਹਿ ਲਵੇ, ਉਹ ਪਾਣੀ ਜਿਹੜਾ ਅੰਦਰ ਇਹਨੇ ਇਕੱਠਾ ਕਰ ਲਿਆ, ਉਹੀ ਪਾਣੀ ਫਿਰ ਇਹ ਵਰਤ ਲੈਂਦਾ। ਕਿੰਨੀ ਵੱਡੀ ਖੂਬੀ ਹੈਗੀ ਹੈ, ਹਨਾ? ਸੋ ਪਿਸ਼ਾਬ ਅਤੇ ਗੋਹੇ ਰਾਹੀਂ ਬਹੁਤ ਘੱਟ ਪਾਣੀ ਦਾ ਵਿਸਰਜਨ ਕਰਨਾ, ਵਿਸਰਜਨ ਉਹਦਾ ਨਿਕਲਣਾ। ਹੁਣ ਬੱਚਿਓ, ਅਸੀਂ ਜਦ ਮਲ ਮੂਤਰ ਤਿਆਗਦੇ ਹਾਂ ਤੇ ਉਹਦੇ ਵਿੱਚ ਵੀ ਜਿਹੜਾ ਅੰਦਰਲਾ ਤਰਲ ਪਦਾਰਥ ਹੈ, ਪਾਣੀ ਹੈ, ਉਹ ਘਟਦਾ ਹੈ। ਪਰ ਬੱਚੇ, ਇਹਦੀ ਇਹ ਖੂਬੀ ਹੈ, ਕਿਉਂਕਿ ਇਹਨੇ ਪਾਣੀ ਸਟੋਰ ਕਰਕੇ ਰੱਖਣਾ, ਪਾਣੀ ਮਿਲਣਾ ਨਹੀਂ ਮਾਰੂਥਲ ਵਿੱਚ ਸਹਿਜੇ ਕੀਤੇ, ਠੀਕ ਹੈ ਨਾ? ਸੋ ਇਹਦੇ ਜਿਹੜੀ ਇਹ ਟੱਟੀ ਹੈ, ਗੋਹਾ ਹੈ, ਉਹ ਸੁੱਕਾ ਸੁੱਕਾ ਜਿਹਾ ਹੁੰਦਾ, ਉਹ 'ਚ ਗਿੱਲਾਪਨ ਨਹੀਂ ਹੁੰਦਾ ਜਿੱਦਾਂ ਗਾਈਆਂ ਮੱਝਾਂ ਦਾ ਹੁੰਦਾ, ਠੀਕ ਹੈ ਨਾ? ਸੋ ਉਹ ਗੋਹਾ ਵੀ ਸੁੱਕਾ ਰਹਿੰਦਾ ਤੇ ਪਿਸ਼ਾਬ ਵੀ ਜ਼ਿਆਦਾ ਨਹੀਂ ਕਰਦਾ, ਤਾਂ ਕਿ ਉਹ ਜਿਹੜਾ ਪਾਣੀ ਇਹਨੇ ਇਕੱਠਾ ਕੀਤਾ ਹੋਇਆ ਹੈ ਉਹਦਾ ਉਹ 'ਚ ਤੋਟ ਨਾ ਆਵੇ, ਕਮੀ ਨਾ ਆਵੇ, ਉਹ 'ਚ ਘਾਟਾ ਨਾ ਪਵੇ। ਸੋ ਇਹ ਜਿਹੜੀਆਂ ਖਾਸ ਖਾਸ ਖੂਬੀਆਂ ਨੇ, ਇਹ ਇਹਦੇ ਸਰੀਰ 'ਚ ਬਦਲਾਅ ਨੇ, ਜਿਹਨੂੰ ਅਸੀਂ ਕਹਿ ਸਕਦੇ ਹਾਂ ਊਂਟ ਨੂੰ ਮਾਰੂਥਲ ਵਿੱਚ ਜਿਉਂਦਾ ਰਹਿਣ ਲਈ ਸਹਾਈ ਹੁੰਦੀਆਂ ਨੇ, ਠੀਕ ਹੈ ਜੀ। ਤੇ ਇਹ ਦੇਖੋ ਬੱਚੇ, ਇਹ ਵੇਖੋ, ਇਹ ਕੁਹਾਨ ਜਿਹਨੂੰ ਕਹਿੰਦੇ, ਕੁੱਬ ਕਹਿ ਦਿੰਦੇ ਆ। ਦੇਖੋ ਲੱਤਾਂ ਕਿੰਨੀਆਂ ਲੰਬੀਆਂ, ਦੇਖੋ ਕਿੰਨੀ ਲੰਬੀ ਲੰਬੀ ਲੱਤ ਹੈ ਇਹਦੀ। ਹੁਣ ਰੇਤ ਉਡੇਗੀ ਵੀ ਤੇ ਇੱਥੇ ਤੱਕ ਰਹਿ ਜਾਏਗੀ। ਤੇ ਇਹਦੇ ਨਾਸਾਂ ਦੇ ਉੱਤੇ ਇੱਥੇ ਇਹ ਪਰਦੇ ਜੇ ਝਾਲਰਾ ਜਿਹੀ ਹੈਗੀ, ਝਾਲਰ ਜਿਹੀ, ਮਤਲਬ ਉਹ ਢੱਕ ਕੇ ਰੱਖਦੀ ਹੈ, ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਹੈ ਬੱਚਿਓ, ਇੱਥੇ ਚਰਬੀ ਇਕੱਠੀ ਕਰ ਲੈਂਦਾ ਹੈ ਤੇ ਸਰੀਰ ਦੇ ਵਿੱਚ ਸਾਰਾ ਪਾਣੀ ਫੈਲ ਕੇ ਸੈੱਲਾਂ ਦੇ ਵਿੱਚ ਖਿਲਰ ਜਾਂਦਾ ਹੈ। ਸੋ ਇਹ ਇਹਦੇ ਪੈਰ ਦੇਖੋ, ਇਹਦੇ ਚੌੜੇ ਚੌੜੇ ਦੇਖੋ, ਚਪਟੇ ਹੈਗੇ ਨੇ ਪੈਰ, ਰੇਤ ਦੇ ਵਿੱਚ ਖੁੱਭਦੇ ਨਹੀਂ ਹੈਗੇ, ਠੀਕ ਹੈ। ਹੁਣ ਆ ਗਿਆ ਠੰਡੇ ਮਾਰੂਥਲ ਬਾਰੇ ਸੰਖੇਪ ਜਾਣਕਾਰੀ ਦਿਓ। ਉਹ ਖੇਤਰ, ਪਹਿਲੇ ਗਰਮ ਮਾਰੂਥਲ ਦੀ ਗੱਲ ਕੀਤੀ ਹੈ, ਹੁਣ ਉਹ ਖੇਤਰ ਜਿੱਥੇ ਤਾਪਮਾਨ ਘਟਾਓ 20 ਡਿਗਰੀ ਸੈਲਸੀਅਸ, ਰਿਣਾਤਮਕ 20 ਡਿਗਰੀ ਸੈਲਸੀਅਸ ਤੋਂ ਵੀ ਹੇਠਾਂ ਚਲਾ ਜਾਂਦਾ ਹੈ। ਮਤਲਬ ਕਿ ਬਰਫ਼ ਜੰਮਦੀ ਹੈ ਸਿਫਰ ਤੇ, ਤੇ ਸਿਫਰ ਤੋਂ ਵੀ 20 ਡਿਗਰੀ ਥੱਲੇ ਤੋਂ ਵੀ ਹੇਠਾਂ ਚਲਾ ਜਾਂਦਾ ਹੈ। ਪਹਾੜ ਪਥਰੀਲੇ ਹੁੰਦੇ ਹਨ, ਪਥਰੀਲੇ ਪਹਾੜ ਹੁੰਦੇ ਨੇ ਅਤੇ ਬਨਸਪਤੀ ਬਹੁਤ ਘੱਟ ਹੁੰਦੀ ਹੈ, ਕਿਤੇ ਬੂਝੇ ਘਾਹ ਐਵੇਂ ਤਿਣਕੇ ਮਾੜੇ ਜਿਹੇ ਹੋ ਗਏ, ਨੂੰ ਠੰਡੇ ਮਾਰੂਥਲ ਕਹਿੰਦੇ ਹਨ। ਪਥਰੀਲੇ ਪਹਾੜ ਤੇ ਸਿਫਰ ਤੋਂ ਵੀ 20 ਡਿਗਰੀ ਥੱਲੇ ਦਾ ਤਾਪਮਾਨ ਤੇ ਬਹੁਤ ਘੱਟ ਬਨਸਪਤੀ, ਉਹਨਾਂ ਨੂੰ ਕਿਹਾ ਜਾਂਦਾ ਹੈ ਠੰਡੇ ਮਾਰੂਥਲ। ਭਾਰਤ ਵਿੱਚ ਠੰਡਾ ਮਾਰੂਥਲ ਲਦਾਖ ਅਤੇ ਹਿਮਾਚਲ ਪ੍ਰਦੇਸ਼ ਦੀ ਲਾਹੌਲ ਅਤੇ ਸਪੀਤੀ ਘਾਟੀ, ਸਪੀਤੀ ਵੈਲੀ ਦੇ ਵਿਚਕਾਰ ਦਾ ਖੇਤਰ ਹੈ। ਲਦਾਖ ਅਤੇ ਹਿਮਾਚਲ ਪ੍ਰਦੇਸ਼ ਦੇ ਵਿਚਕਾਰ ਜਿਹੜੇ ਇਲਾਕੇ ਹੈਗੇ ਨੇ, ਲਾਹੌਲ ਅਤੇ ਸਪੀਤੀ ਵੈਲੀ, ਉਹਦੇ ਵਿਚਕਾਰ ਦੇ ਖੇਤਰ ਨੂੰ ਜਿਹੜਾ ਅਸੀਂ ਠੰਡਾ ਮਾਰੂਥਲ ਕਹਿੰਦੇ ਹਾਂ। ਤੇ ਯਾਕ, ਭੇਡਾਂ, ਪਹਾੜੀ ਕੁੱਤੇ, ਬੱਕਰੀਆਂ ਅਤੇ ਠੰਡੇ ਮਾਰੂਥਲੀ ਊਠ, ਠੰਡੇ ਮਾਰੂਥਲੀ ਊਠ ਵੀ ਹੁੰਦੇ ਨੇ, ਇੱਥੋਂ ਦੇ ਮੁੱਖ ਜਾਨਵਰ ਹਨ। ਅਗਲਾ ਆ ਗਿਆ, ਠੰਡੇ ਮਾਰੂਥਲ ਵਿੱਚ ਜਿਉਂਦੇ ਰਹਿਣ ਲਈ ਯਾਕ ਦੇ ਸਰੀਰ ਵਿੱਚ ਕਿਹੜੇ ਅਨੁਕੂਲਣ ਪਾਏ ਜਾਂਦੇ ਹਨ? ਪਹਿਲੇ ਊਠ ਦੀ ਗੱਲ ਕੀਤੀ ਗਰਮ ਮਾਰੂਥਲ 'ਚ, ਹੁਣ ਠੰਡੇ ਮਾਰੂਥਲ 'ਚ ਅਸੀਂ ਯਾਕ ਦੀ ਗੱਲ ਕਰਦੇ ਹਾਂ। ਸੋ ਠੰਡੇ ਮਾਰੂਥਲ ਵਿੱਚ ਜਿਉਂਦੇ ਰਹਿਣ ਲਈ ਯਾਕ ਦੇ ਸਰੀਰ ਵਿੱਚ ਹੇਠ ਲਿਖੇ ਅਨੁਕੂਲਣ ਪਾਏ ਜਾਂਦੇ ਹਨ। ਸਰੀਰ ਦਾ ਲੰਬੇ ਵਾਲਾਂ ਜਾਂ ਜੱਤ, ਜਿਹਨੂੰ ਅੰਗਰੇਜ਼ੀ ਕਹਿੰਦੇ ਫਰ, ਨਾਲ ਢੱਕੇ ਹੋਣਾ। ਤੇ ਬੱਚੇ ਕੀ ਕੰਮ ਕਰਦੇ ਨੇ? ਇਹ ਕੰਬਲ ਦਾ ਕੰਮ ਕਰਦੇ ਨੇ, ਕੋਟੀ ਦਾ ਕੰਮ ਕਰਦੇ ਨੇ, ਨਹੀਂ ਤੇ ਠੰਡ ਨਾਲ ਮਰ ਜਾਏਗਾ ਇਹ। ਸੋ ਲੰਬੇ ਲੰਬੇ ਵਾਲ ਨੇ, ਇਹ ਕੀ ਕਰਦੇ ਨੇ? ਸਵੈਟਰ ਦਾ ਕੰਮ ਕਰਦੇ ਨੇ, ਕੋਟ ਦਾ ਕੰਮ ਕਰਦੇ ਨੇ, ਇਹਨੂੰ ਜੱਤ ਵੀ ਕਹਿ ਦਿੰਦੇ ਆ। ਫਿਰ ਵੱਧ ਤੋਂ ਵੱਧ ਗਰਮੀ ਸੋਖਣ ਲਈ ਜੱਤ ਦਾ ਆਮ ਤੌਰ ਤੇ ਕਾਲਾ ਹੋਣਾ। ਸਾਨੂੰ ਪਤਾ ਵਿੱਚ ਕਾਲਾ ਰੰਗ ਜ਼ਿਆਦਾ ਧੁੱਪ ਨੇ ਸੋਖਦਾ। ਸੋ ਜਿਹੜੀ ਵੀ ਥੋੜ੍ਹੀ ਬਹੁਤ ਗਰਮੈਸ਼ ਹੋਏਗੀ ਹਵਾ ਦੇ ਵਿੱਚ, ਵਾਤਾਵਰਣ ਵਿੱਚ, ਇਹ ਕਾਲਾ ਰੰਗ ਨੂੰ ਸੋਖ ਲੈਂਦਾ ਹੈ। ਤੇ ਉੱਚੇ ਨੀਵੇਂ ਰਾਹਾਂ ਤੇ ਸੌਖਾ ਤੁਰਨ ਲਈ ਪੈਰਾਂ ਦੇ ਖੁਰ ਤਿੱਖੇ, ਸ਼ਾਰਪ ਟੋਜ਼, ਭਾਵ ਨਹੁੰ ਜਿਹੜੇ ਨੇ ਇਹਦੇ ਤਿੱਖੇ ਹੁੰਦੇ ਨੇ, ਖੁਰ ਔਖੇ ਤਿੱਖੇ ਹੁੰਦੇ ਨੇ, ਤਾਂ ਕਿ ਉਹ ਫਿਰ ਉਹ ਕੀ ਕਰਦਾ, ਜਿੱਦਾਂ ਇਹ ਆਪਣਾ ਪੰਜਾ ਨਹੀਂ ਫਸਾਈਦਾ ਕਿਤੇ ਫੜੀਦਾ ਤੇ ਉੱਚੇ ਨੀਵੇਂ ਥਾਂ ਤੇ ਤਿਲਕ ਨਾ ਜਾਵੇ, ਤੇ ਆਪਣੀ ਪਕੜ ਨੂੰ ਪੱਕਾ ਕਰਨ ਲਈ ਇਹਦੇ ਖੁਰ ਜਿਹੜੇ ਨੇ ਤਿੱਖੇ ਹੁੰਦੇ ਨੇ। ਫਿਰ ਠੰਡ ਤੋਂ ਬਚਾਉਣ ਲਈ ਚਮੜੀ ਥੱਲੇ ਚਰਬੀ ਦੀ ਮੋਟੀ ਪਰਤ ਦਾ ਹੋਣਾ, ਉਹ ਵੀ ਬੱਚੇ ਫਿਰ ਤਾਪ ਰੋਧਕ ਦਾ ਕੰਮ ਕਰਦੀ ਹੈ। ਚਰਬੀ ਜਿਹੜੀ ਹੈ ਉਹ ਇੱਕ ਐਸੀ ਪਰਤ ਬਣਾ ਲੈਂਦੀ ਹੈ ਕਿ ਫਿਰ ਠੰਡ ਜਿਹੜੀ ਇਹਦੀ ਸਰੀਰ ਦੀ ਗਰਮੀ ਹੈ ਇਹਨੂੰ ਬਾਹਰ ਵਾਤਾਵਰਨ ਵਿੱਚ ਨਿਕਲਣ ਨਹੀਂ ਦਿੰਦੀ। ਠੀਕ ਹੈ। ਸੋ ਚਾਰ ਜਿਹੜੇ ਨੇ ਇਹ ਬਦਲਾਅ ਜਿਹੜੇ ਨੇ ਯਾਕ ਦੇ ਵਿੱਚ ਹੁੰਦੇ ਨੇ। ਉਹਦੀ ਫੋਟੋ ਵੀ ਦੇਖ ਲਈਏ ਤੁਹਾਡੀ ਕਿਤਾਬ ਚੋਂ ਲਈ ਜਿਹੜੀ, ਇਹ ਦੇਖੋ ਲੰਬੇ ਲੰਬੇ ਵਾਲ ਹੈ, ਦੇਖੋ ਕਿੰਨੇ ਸਾਰੇ ਲੰਬੇ ਵਾਲ ਨੇ ਇਹਦੇ, ਤੇ ਕਿੰਨਾ ਮੋਟਾ ਸਰੀਰ ਹੈ ਇਹਦਾ। ਠੀਕ ਹੈ ਨਾ। ਸੋ ਲੰਬੇ ਲੰਬੇ ਵਾਲ ਜਿਹਨੂੰ ਜੱਤ ਕਹਿੰਦੇ ਆ, ਇਹਦਾ ਰੰਗ ਵੀ ਕਾਲਾ ਹੈਗਾ, ਗੂੜਾ ਹੈਗਾ, ਇਹਦੀ ਚਮੜੀ ਥੱਲੇ ਮੋਟੀ ਜਿਹੀ ਦੀ ਪਰਤ ਹੈਗੀ ਹੈ, ਇਹਦੇ ਤਿੱਖੇ ਆ ਦੇਖੋ ਇਹ ਨਹੁੰ ਜਿਹੜੇ ਇਹ ਗ੍ਰਿਪ ਲੈਣ ਲਈ ਦੇਖੋ ਤਿੱਖੇ ਖੁਰ ਹੈਗੇ ਨੇ ਇਹਦੇ। ਠੀਕ ਹੈ। ਸੋ ਇਹ ਹੈਗਾ ਬੱਚਿਓ ਯਾਕ ਦੀ ਤਸਵੀਰ ਜੋ ਤੁਹਾਡੀ ਕਿਤਾਬ ਚੋਂ ਲਈ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਪੰਜ ਸਵਾਲ 17 ਤੋਂ 21 ਤੱਕ ਅਸੀਂ ਜਿਹੜੇ ਕੀਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਨੇਮ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।